ਕਿੱਦਾਂ ਫੁੱਲਦੇ ਆ ਇੱਦਾਂ।
ਮੱਛੀਆਂ ਆ ਮੱਛੀਆਂ।
ਹਾਂਜੀ, ਐਨ ਭਰ ਦਿੱਤਾ ਪੂਰਾ, ਮਜ਼ਾ ਆ ਗਿਆ। ਮੈਂ ਕਿਹਾ golgappe ਵੀ ਮੰਮੀ ਨੇ ਫੇਰ ਕਰ ਦਿੱਤੇ ਅੱਜ।
ਡੈਡੀ ਜੀ ਨੂੰ।
ਖਿਲਾਓ ਡੈਡੀ ਜੀ, ਖਾ ਕੇ ਦੱਸੋ ਕਿੱਦਾਂ ਦੇ ਆ।
ਲੈ ਰਾਜ।
ਹਾਂ, ਕਿੱਦਾਂ ਦੇ ਆ? ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਮਹਲ ਬਲੌਗ 'ਚ ਸਵਾਗਤ ਹੈ। ਤੇ ਇੱਧਰ ਦੇਖੋ, ਬਲੌਗ ਲਈ ਸਫਾਈ ਕੀਤੀ ਜਾ ਰਹੀ ਆ। ਅੱਜ ਅਸੀਂ ਬਣਾਉਣੇ ਆ golgappe. ਹਾਂਜੀ, ਕਹਿੰਦੇ ਬਾਹਰ ਬਣਾਉਣੇ ਆ ਤਾਂ ਪਹਿਲਾਂ ਸਫਾਈ ਕਰ ਲਈਏ, ਫੇਰ ਬੈਠਾਂਗੇ, ਫੇਰ ਦਿਖਾਵਾਂਗੇ ਕਿੱਦਾਂ ਬਣਦੇ ਆ।
ਹਾਂਜੀ।
ਹਾਂਜੀ, ਸਾਰਾ ਸਮਾਨ ਅਸੀਂ ਤਿਆਰ ਕੀਤਾ ਆ, ਬਸ ਬਾਹਰ ਲਿਆਉਣ ਦੀ ਲੋੜ ਆ ਤੇ ਬਾਕੀ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦੇ ਆ golgappe ਘਰ ਦੇ। ਲੋ ਜੀ, ਇੱਧਰ ਆਲੂ ਉਬਾਲੇ ਜਾ ਰਹੇ ਆ ਕੁੱਕਰ 'ਚ ਪਾ ਕੇ। ਪਹਿਲਾਂ ਮੰਮੀ ਨੂੰ ਚੇਤਾ ਭੁੱਲ ਗਿਆ, ਮੈਂ ਆ ਕੇ ਦੱਸਿਆ ਤੇ ਮੰਮੀ ਕਹਿੰਦੇ ਪੰਜ ਮਿੰਟ ਰੁਕ ਜਾ, ਤਿਆਰ ਕਰ ਲੈਂਦੇ, ਫਿਰ ਅਸੀਂ ਤਿਆਰ ਕਰਦੇ। ਹੁਣ ਦੱਸੋ ਕੀ ਅਸੀਂ ਮਿਕਸੀ ਵਿੱਚ ਕਰਨਾ ਆ?
ਪਹਿਲਾਂ ਲੈ ਲੈਣਾ ਧਨੀਆ।
ਧਨੀਆ ਆ ਗਿਆ, ਆ ਹੈਗਾ ਪੂਤਨਾ, ਇਹ ਆਪਣੇ ਲੱਗ ਗਿਆ ਆ, ਦੇਖੋ ਕਿੰਨਾ ਚਮਕ ਰਿਹਾ ਆ।
ਆ ਦੋ ਹਰੀਆਂ ਮਿਰਚਾਂ ਪਾਵਾਂਗੇ।
ਹਾਂਜੀ ਹਾਂਜੀ, ਹਰੀ ਮਿਰਚਾਂ ਦੋ ਪਾ ਜਾਂਦੀ।
ਇਹਨੂੰ ਹੁਣ ਪੀਸ ਲੈਣਾ ਹੈ।
ਪੀਸ ਲਓ, ਫਿਰ ਗ੍ਰਾਈਂਡ ਕਰਕੇ ਫਿਰ ਤੁਹਾਨੂੰ ਦੱਸਦੇ ਆ ਕੀ ਕੀ ਕਰਨਾ ਆ।
ਫੇਰ ਦੱਸਦੇ ਆ ਕੀ ਕੀ ਪੈ।
ਲੋ ਜੀ, ਇੱਧਰ ਤਿਆਰ ਹੋ ਰਿਹਾ ਸਾਰਾ ਸਮਾਨ, ਮੰਮੀ ਜੀ ਲੱਗੇ ਹੋਏ ਆ ਆਲੂ ਛਿੱਲਣ ਤੇ, ਐਨ ਰੁੱਝੇ ਪਏ ਆ ਕੰਮ 'ਚ। ਸਾਰਾ ਸਮਾਨ ਅਸੀਂ ਲਿਆ ਕੇ ਬਾਹਰ ਰੱਖ ਲਿਆ ਆ ਤੇ ਹੁਣ ਬਣਾ ਕੇ ਦਿਖਾਵਾਂਗੇ ਕਿੱਦਾਂ ਕਿੱਦਾਂ ਬਣਦੇ ਆ। ਤੇ ਮੇਨ ਇਹਦੀ ਹੁੰਦੀ ਆ ਸੌਸ, ਹੈ ਨਾ, ਪਾਣੀ ਜਿਹੜਾ ਹੁੰਦਾ ਉਹ ਮੇਨ ਹੁੰਦਾ, ਕਿੱਦਾਂ ਬਣਦਾ ਕਿੱਦਾਂ ਨਹੀਂ, ਹੈ ਨਾ।
ਹਾਂਜੀ।
ਬਾਕੀ ਤਾਂ ਇੱਦਾਂ ਨੋਰਮਲ ਚੀਜ਼ ਹੈ ਇਹ, ਇੰਨੀ ਉਹ ਹੈ ਨਹੀਂ ਗੀ। ਜਿੱਦਾਂ golgappe ਉਹ ਘਰੇ ਵੀ ਬਣਾ ਸਕਦੇ ਅਤੇ ਬਾਜ਼ਾਰ ਤੋਂ ਵੀ ਆ ਜਾਂਦੇ ਆ, ਫਰਾਈ ਕਰਨਾ ਹੁੰਦਾ ਬਸ, ਬਾਕੀ ਭਰ ਕੇ ਤੁਸੀਂ ਖਾ ਲਓ। ਅਤੇ ਉਹ ਘਰੇ ਜਿੱਦਾਂ ਆਟਾ ਗੁੰਨਦੇ ਆ ਅਸੀਂ, ਉਹਨੂੰ ਸੁਕਾ ਲੈਂਦੇ ਆ ਨਾ ਮੰਮੀ ਜੀ, ਫਿਰ ਉਹਨੂੰ ਸ਼ੇਪ ਦੇ ਦਿੰਦੇ ਆ, ਸ਼ੇਪ ਦੇ ਕੇ ਫਿਰ ਸੁਕਾ ਕੇ ਫਿਰ ਉਹਨੂੰ ਫਰਾਈ ਕਰ ਲਓ, ਫਿਰ ਉਹ ਬਣ ਜਾਂਦੇ ਆ। ਬਹੁਤ ਸੌਖੇ ਆ ਵੀ, ਪਰ ਅਸੀਂ ਬਾਜ਼ਾਰ ਤੋਂ ਲਿਆਂਦੇ ਆ, ਜ਼ਿਆਦਾ ਅਸੀਂ ਉਹ ਨਹੀਂ ਕੀਤੀ ਹੈਗੀ <laughs> ਦਿੱਕਤ ਬਹੁਤੀ।
ਇਹ ਪਾਣੀ ਦੀ ਜ਼ਿਆਦਾ ਸਾਰੀ ਮੇਨ ਗੱਲ ਹੈ।
ਹਾਂ, ਇੱਧਰ ਪਾਣੀ ਦੀ ਆ ਸਿਰਫ ਮੇਨ ਗੱਲ, ਬਾਕੀ ਤਾਂ ਸਾਰਾ ਬਾਜ਼ਾਰ ਤੋਂ ਸਮਾਨ ਮਿਲ ਹੀ ਜਾਂਦਾ ਹੈ। ਚਲੋ ਜੀ, ਹੁਣ ਮੰਮੀ ਜੀ ਤੁਹਾਨੂੰ ਬਣਾ ਕੇ ਦਿਖਾਊਗੇ ਚਟਣੀ ਦਾ। ਠੰਡਾ ਪਾਣੀ ਅਸੀਂ ਫਰਿੱਜ ਦਾ ਇਹ 'ਚ ਪਾ ਲਿਆ ਆ ਅਤੇ ਇੱਧਰ ਹੈਗੀ ਧਨੀਆ ਅਤੇ ਪੂਤਨਾ ਜਿਹੜਾ ਅਸੀਂ ਕਰ ਲਿਆ ਸੀਗਾ, ਪੁਦੀਨਾ ਜਿਹਨੂੰ ਕਹਿੰਦੇ ਆ, ਅਸੀਂ ਪੂਤਨਾ ਕਹਿੰਦੇ ਆ। ਹਾਂਜੀ,
ਤੁਸੀਂ golgappe ਕਹਿੰਦੇ ਹੋਣੇ ਆ, ਅਸੀਂ
ਅਸੀਂ ਅਸੀਂ golgappe ਕਹਿੰਦੇ, ਤੁਸੀਂ ਪਾਣੀ ਪੂਰੀ ਕਹਿੰਦੇ ਹੋਣੇ ਆ। ਹਾਂਜੀ, ਇੱਦਾਂ ਆ।
ਸਾਡੇ ਸਿੱਧਾ ਹੀ ਗੋਲ ਗੱਪਾ।
ਹੂੰ ਆਹ ਦੇਖੋ, ਐਨ ਚਟਨੀ ਹਰੀ ਜਿਹੜੀ ਹੁੰਦੀ ਉੱਦਾਂ ਦੀ ਬਣ ਗਈ ਆ। ਵਿੱਚ ਇਮਲੀ ਪਾਵਾਂਗੇ ਅਸੀਂ।
ਹਾਂ, ਇਮਲੀ ਆ।
ਹੂੰ ਇਹਨੂੰ ਐਨ ਕਰ ਲੈਣਾ, ਪਾਣੀ ਵਿੱਚ ਰਸ ਕੱਢ ਲੈਣਾ ਤਾਂ ਸਾਰਾ ਦਾ ਸਾਰਾ।
ਇਹਨੂੰ ਅਸੀਂ ਅਸੀਂ ਭੇ ਲਈ ਸੀਗੀ ਪਹਿਲਾਂ, ਘੰਟਾ ਕੁ ਪਹਿਲਾਂ ਰੱਖ ਲਈ।
ਹਾਂਜੀ,
ਹੁਣ ਇਹਨੂੰ ਵਿੱਚ ਮੇਨ ਇਹ ਵੀ ਆ ਵਿੱਚ ਜ਼ਰੂਰੀ ਆ।
ਮਿਕਸ ਕਰ। ਹਾਂ, ਇਹ ਇੰਨਾ ਹੀ ਤਾਂ ਹਰੇਕ ਚਟਨੀ ਵਗੈਰਾ, ਸੌਸ ਵਗੈਰਾ ਬਣ ਜਾਂਦੀ ਹੈ।
ਹਮ।
ਤੇ
ਹੂੰ
ਚਾਹ ਪਾਣੀ ਪਿਆਣੀ ਸੀ।
ਪਾਣੀ ਲੈਣਾ ਫੇਰ ਪੈਣੀ, ਨਹੀਂ ਤਾਂ ਆਹ ਜਿਹੜਾ ਸਾਰਾ ਮਾਲ ਆ ਵਿੱਚ ਚਲ ਜਾਣਾ।
ਹਾਂ ਹਾਂ,
ਲੋ ਜੀ, ਹੁਣ ਇਮਲੀ ਕੱਢੀ ਜਾ ਰਹੀ, ਉਹਦਾ ਰਸ ਆ ਜਿਹੜਾ ਆ ਉਹ ਕੱਢਿਆ ਜਾ ਰਿਹਾ ਆ ਮੇਨ ਇਹਨਾਂ ਇੱਦਾਂ। ਬਹੁਤ ਔਖਾ ਆ ਇਹ ਵੀ। ਹੁਣ ਇਹਨੂੰ ਇੱਦਾਂ ਹਿਲਾ ਕੇ ਕੱਢਾਂਗੇ ਤੇ ਜਿਹੜਾ ਰਸ ਆ ਉਹ ਨਿਕਲੇ, ਉਹ ਜਿਹੜੀ ਚੀਜ਼, ਉਹ ਜਿਹੜੀ ਬੀ ਹੈ ਤੇ ਉਹ ਨਾ ਇਹਦੇ ਵਿੱਚ ਜਾਵੇ।
ਉਹ ਪਾਈ ਚੱਲ ਪਾਣੀ।
ਪਾਣੀ ਲਿਆਓ ਜੀ, ਨਾਲ ਹੈਲਪ ਵੀ ਕਰੀ ਜਾਈਏ। ਮੰਮੀ ਕਹਿਣਾ ਖਾ ਲੈਂਦੀ, ਬਣਾ ਲੈਂਦੀ ਆ, ਪਰ ਨਾਲ ਬਣਾਉਣ ਨੂੰ ਨਹੀਂ ਹੈਲਪ ਕਰਦੀ।
ਚਲੋ।
ਲੋ ਜੀ, ਹੁਣ ਇਹ 'ਚ ਮਸਾਲੇ ਚੱਲੇ ਆ। ਚਾਟ ਮਸਾਲਾ ਆ, ਕਾਲਾ ਨੂਣ ਹੈ ਇਹ ਵਾਲਾ, ਤੇ ਹੈਗਾ ਗਰਮ ਮਸਾਲਾ। ਵਿੱਚ ਕਹਿੰਦੇ ਜੀਰਾ ਵੀ ਹੁੰਦਾ ਗਰਮ ਮਸਾਲੇ ਦੇ। ਸਾਰੇ ਮਸਾਲੇ ਗਰਮ ਮਿਕਸ ਹੁੰਦੇ ਇਹਦੇ ਵਿੱਚ।
ਹਾਂ, ਜੀਰਾ ਜ਼ਿਆਦਾ ਸੀਗਾ।
ਹਾਂਜੀ, ਇਹ ਅਸੀਂ ਵਿੱਚ ਪਾਉਣ ਲੱਗੇ ਹਾਂ। ਲੋ ਜੀ, ਹੁਣ ਇਹ 'ਚ ਜਾਊਗੇ ਖੱਟਾ ਪਕੌੜੀ।
ਹਰੀ ਮਿਰਚ ਪਾ ਲਈ ਸੀਗੀ ਹੈ ਨਾ ਪਹਿਲਾਂ।
ਹਾਂ, ਉਹ ਅਸੀਂ ਗ੍ਰਾਈਂਡ ਕਰ ਲਈ ਸੀ ਵਿੱਚ।
ਲਾਲ ਪਾ ਸਕਦੇ ਆ।
ਹੂੰ ਲੋ ਜੀ, ਖੱਟਾ ਪਕੌੜੀ ਨਾ ਹੋਰ ਮਜ਼ੇਦਾਰ ਬਣ ਜਾਂਦਾ ਆ ਇਹ ਪਾਣੀ। ਦੇਖੋ ਹੁਣ, ਹੁਣ ਹੈ ਦੇਖਣ ਵਾਲਾ ਐਨ ਪਾਣੀ।
ਹਮ,
ਆਹ ਦੇਖੋ, ਆ ਗਿਆ ਸਾਰਿਆਂ ਦੇ ਮੂੰਹ 'ਚ ਪਾਣੀ। ਇਹ ਹੈਗਾ ਗੋਲ ਗੱਪਿਆਂ ਦਾ ਪਾਣੀ।
ਹਾਂ,
ਲੋ ਜੀ, ਹੁਣ ਅਸੀਂ ਜਿਹੜੇ ਆਲੂ ਉਹਨਾਂ ਦਾ ਬਣਾਉਣ ਲੱਗੇ ਆ ਪੇਸਟ, ਜਿਹੜਾ ਭਰਨਾ ਆ ਅਸੀਂ ਇਹਦੇ ਵਿੱਚ।
ਉਹ 'ਚ ਵੀ ਥੋੜ੍ਹਾ ਜਿਹਾ ਨਮਕ ਜ਼ਰੂਰੀ ਹੈ।
ਨਮਕ ਪਾ ਦਿਓ ਪਹਿਲਾਂ, ਫਿਰ ਚਾਟ ਮਸਾਲਾ ਪਾਊਗੇ ਇਹਦੇ ਵਿੱਚ ਅਸੀਂ।
ਨਹੀਂ, ਚਾਟ ਨਹੀਂ, ਦੇਗੀ ਮਿਰਚ।
ਦੇਗੀ ਮਿਰਚ, ਇਹਨਾਂ ਰੰਗ ਰੂਪ ਚੇਂਜ ਹੋ ਜਾਊਗਾ। ਤਿੱਖੀ ਪਰ ਇਹ ਇੰਨੀ ਹੁੰਦੀ ਨਹੀਂ ਹੈਗੀ। ਲੋ ਜੀ, ਹੁਣ ਜਾਊਗਾ।
ਇੰਨਾ ਕੁ ਬਸ।
ਹਾਂ, ਦੇਖੋ ਜੀ, ਦੇਖੋ ਮਿਰਚਾਂ।
ਉਹ 'ਚ ਵੀ ਥੋੜ੍ਹਾ ਜਿਹਾ ਪਾਣੀ,
ਇਹ 'ਚ ਵੀ ਦੇਗੀ ਮਿਰਚ ਜਾਊਗੀ। ਛੱਡਣੀ ਨਹੀਂ ਅਸੀਂ ਇਹ ਚੀਜ਼, ਛੱਡਣੀ ਨਹੀਂ ਕਦੇ।
ਥੋੜ੍ਹਾ ਜਿਹਾ ਨਮਕ, ਨਮਕ ਥੋੜ੍ਹਾ ਜਿਹਾ ਘੱਟ ਥੋੜ੍ਹਾ।
ਨਮਕ ਵੀ, ਹਾਂ, ਨਮਕ ਤਾਂ ਇਹਦੇ 'ਚ ਪਾਇਆ ਹੀ ਨਹੀਂ ਅਸੀਂ ਲੱਗਦਾ।
ਅਸੀਂ ਸਬਜ਼ੀ ਚੋਂ ਕੱਢ ਲਏ ਚਣੇ।
ਹਾਂਜੀ, ਸਬਜ਼ੀ ਬਣਾਉਣ ਦਾ ਫਾਇਦਾ ਹੋ ਗਿਆ ਕਿ ਅਸੀਂ ਚਣੇ ਕੱਢ ਕੇ ਇਹ 'ਚ ਪਾ ਲੈਣੇ ਆ।
ਆਹ ਅਸੀਂ ਬਣਾਈ ਆ ਕੱਲੇ ਪੁਦੀਨੇ ਦੀ ਚਟਣੀ।
ਇਹ ਪੁਦੀਨੇ ਦੀ ਚਟਨੀ ਆ।
ਕੱਲੀ ਪੁਦੀਨਾ ਹੀ ਆ, ਵਿੱਚ ਮਸਾਲੇ ਵੀ ਪਾਏ ਹੋਏ।
ਠੀਕ ਹੈ, ਠੀਕ ਹੈ, ਠੀਕ ਹੈ। ਚਣੇ ਵੀ ਪਾ ਦਿਓ ਇਹਦੇ ਵਿੱਚ, ਚਣੇ ਵੀ ਐਡ ਕਰ ਦਿਓ।
ਹੂੰ।
ਹੁਣ ਇਹ 'ਚ ਚਣੇ ਪਾ ਦੇਣੇ ਅਸੀਂ। ਲਓ ਜੀ, ਹੁਣ ਉਹ ਬਣੇ ਆ ਨਾ ਐਨ ਵਧੀਆ। ਹੁਣ ਪਤਾ ਲੱਗਦਾ ਹਾਂ golgappe ਬਣਾ ਰਹੇ ਆ ਅਸੀਂ। ਹੂੰ ਚਲੋ ਹੁਣ ਇਹਨੂੰ ਮਿਕਸ ਕਰ ਦੇਣਾ।
ਤੇ ਦੱਸਦੇ ਆ ਕਿੱਦਾਂ ਕਿੱਦਾਂ ਹੁੰਦੀ ਹੈ। ਲੋ ਜੀ, ਕੜਾਹੀ 'ਚ ਤੇਲ ਗਰਮ ਹੋ ਗਿਆ ਆ, ਬਸ ਇੰਤਜ਼ਾਰ 'ਚ ਵੀ ਕੌਣ ਇਹ 'ਚ ਆ ਕੇ ਮੇਰੇ ਨਾਲ ਲੜੂਗਾ, ਨਹਾਊਗਾ ਤੇਲ 'ਚ। ਪਹਿਲਾਂ ਪਾਪੜ ਜਾਊਗੇ। ਮੈਂ ਕਿਹਾ ਮੰਮੀ ਪਹਿਲਾਂ ਪਾਪੜ ਖਾਣੇ ਅਸੀਂ, ਪਹਿਲਾਂ ਪਾਪੜ ਨੂੰ ਫਰਾਈ ਕਰੋ ਇੱਦਾਂ। ਆਹ ਦੇਖੋ ਕਿੱਦਾਂ ਫੁੱਲਦੇ ਆ ਇੱਦਾਂ।
ਮੱਛੀਆਂ ਆ ਮੱਛੀਆਂ।
ਹਾਂਜੀ, ਇਹ ਸ਼ੇਪ ਇਹਨਾਂ ਦੀ ਮੱਛੀਆਂ ਵਾਲੀ ਆ। ਲੋ ਜੀ, ਇੱਦਾਂ ਇਹ ਵੀ ਬਾਜ਼ਾਰੋਂ ਤੋਂ ਮਿਲ ਜਾਂਦਾ ਹੈ, ਦੁਕਾਨ 'ਤੇ, ਕਿਸੇ ਵੀ ਦੁਕਾਨ ਤੋਂ ਤੁਸੀਂ ਲੈ ਸਕਦੇ ਹੋ, ਪਰ ਇਹ ਬਹੁਤ ਮੁਸ਼ਕਿਲ ਨਾਲ ਮਿਲੇ ਸਾਨੂੰ। ਆਹ ਆਹ ਬਹੁਤ ਮੁਸ਼ਕਿਲ ਨਾਲ ਮਿਲੇ golgappe ਸਾਨੂੰ, ਹੁਸ਼ਿਆਰਪੁਰ ਰੋਡ ਵੱਲ ਜਾਣਾ ਪਿਆ, ਆਪਣੇ ਰੋਡ ਵੱਲ ਮਿਲੇ ਹੀ ਨਹੀਂ ਸਾਨੂੰ। ਫਿਰ ਮੈਂ ਕਿਹਾ ਉਹ ਦੁਕਾਨ ਤੋਂ ਮਿਲ ਹੀ ਜਾਣੇ, ਉਹ ਮਿਲ ਹੀ ਗਏ। ਫਿਰ ਪਹਿਲਾਂ ਮੈਂ ਮੰਮੀ ਪਹਿਲਾਂ ਮੈਂ ਇੱਦਾਂ ਦੇ ਇੱਦਾਂ ਸੀਗੇ, ਐਨ ਗੋਲ ਸੀ। ਮੈਂ ਕਿਹਾ ਇਹ ਹੋਣੇ ਆ ਪੈਕਟ 'ਚ ਪੈਕ ਕੀਤੇ ਹੋਏ, ਮੈਂ ਕਿਹਾ golgappe ਹੋਣੇ ਆ। ਮੈਂ ਚੱਕ ਲਿਆ, ਮੈਂ ਕਿਹਾ ਪਹਿਲਾਂ ਪੁੱਛ ਲੈਂਦੇ ਆ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਨਾ ਇਹ ਤਾਂ ਪਾਪੜ ਆ। ਮੈਂ ਕਿਹਾ ਜਾਂਦੇ ਘਰੇ ਮੰਮੀ ਤੋਂ ਗਾਲਾਂ ਪੈਣੀਆਂ ਸੀ, ਪਾਪੜ ਚੱਕ ਲੈਂਦੀ, ਮੈਂ ਤੈਨੂੰ golgappe ਕਿਹਾ ਸੀ। ਉਹ ਐਨ ਇੱਕੋ ਜਿਹੇ ਸੀ। ਫਿਰ ਉਹਨਾਂ ਨੇ ਇੱਦਾਂ ਫਿਰ ਪਾ ਕੇ ਦਿੱਤੇ। ਮੈਂ ਕਿਹਾ ਠੀਕ ਹੈ, ਚਲੋ। ਦੇਖੋ ਪਾਪੜ, ਹੂੰ ਯਮੀ ਯਮੀ। ਹੁਣ ਇਹ ਵੀ ਖਾਵਾਂਗੇ ਅਸੀਂ, ਨਾਲ golgappe ਵੀ ਖਾਵਾਂਗੇ। ਇਹ ਤਾਂ ਚਲੋ ਘਰੇ ਅਸੀਂ ਬਣਾ ਲਈਦਾ ਪਾਪੜ, ਪਰ ਉਹ ਪਾਪੜ ਬਹੁਤ ਮਿਸ ਕਰੀਦੇ ਜਿਹੜੇ ਉਹ ਅੰਕ ਆਉਂਦੇ ਨਹੀਂ ਹੁੰਦੇ ਆ ਭਾਈ ਇੱਦਾਂ ਪਾਪੜ।
ਡੁੰਬਰੀ ਦੇ ਪੰਜਾਹ।
ਹਾਂ, ਉਹ ਵਾਲੇ ਪਾਪੜ ਬਹੁਤ ਮਿਸ ਕਰੀਦੇ ਅਸੀਂ, ਉਹ ਬਹੁਤ ਖਾਧੇ ਆ।
ਹੁਣ ਘੱਟ ਆ ਗਏ ਹਨ।
ਹਾਂ, ਉਹ ਘੱਟ ਆਉਂਦੇ ਆ ਅੱਗੇ, ਨਹੀਂ ਤਾਂ ਰੋਜ਼ ਹੀ ਰੋਜ਼ ਅਸੀਂ ਕਹਿਣਾ ਖਾਣੇ ਆ, ਖਾਣੇ ਆ।
ਲੂਣ ਨਮਕ ਜਿਹਾ ਲਾ ਕੇ ਖੱਟਿਆ।
ਐਡ ਇਹ ਮਤਲਬ ਗੋਲ ਜਿਹੇ ਹੁੰਦੇ ਨਾ, ਐਡੇ ਆ ਪਲੇਟ ਜਿੰਨੀ ਹੁੰਦੀ ਉਹ, ਉੱਤੇ ਸੋਸ ਪਾ ਦਿੰਦੇ ਆ ਲਾਲ ਜਿਹੀ, ਫੇਰ ਦਿੰਦੇ ਹੁੰਦੇ ਨੂਣ ਮਸਾਲਾ ਪਾ ਕੇ, ਫੇਰ ਖਾਈਦੇ, ਮਜ਼ਾ ਬੜਾ ਆਉਂਦਾ ਖਾਣੇ 'ਚ।
ਲੂਣ ਜਿਹਾ ਪਾ ਕੇ
ਬਹੁਤ ਮਿਸ ਕਰੀਦਾ, ਬਹੁਤ ਟਾਈਮ ਹੋ ਗਿਆ ਖਾਧਿਆਂ ਨੂੰ, ਦੇਖਿਆ ਨੂੰ ਵੀ ਬਹੁਤ ਟਾਈਮ ਹੋ ਗਿਆ।
ਦੰਦੀਆਂ ਹੁਣ ਇੱਥੇ ਘੱਟ ਵਾ ਇੱਥੇ ਸਾਡੇ।
ਹੂੰ ਹੂੰ। ਪਾਪੜ ਹੋ ਗਏ ਤਿਆਰ, ਹੁਣ ਮੇਨ ਸਮੱਗਰੀ 'ਤੇ ਆ ਜਾਂਦੇ ਆ ਗੋਲ ਗੱਪਿਆਂ ਦੇ। ਅਸੀਂ ਹੁਣ ਇਹ ਕਰਾਂਗੇ ਫਰਾਈ, ਫਿਰ ਦੇਖਦੇ ਕਿੱਦਾਂ ਫੁੱਲ ਕੇ ਆਉਂਦੇ ਆ ਇਹ ਬਾਹਰ ਨੂੰ।
ਸਲੋ ਕਰ ਦਵਾਂ।
ਹਾਂਜੀ, ਸਲੋ ਕਰ ਲਓ, ਗਰਮ ਬਹੁਤ ਹੋ ਗਿਆ ਤੇਲ। ਲੋ ਜੀ, ਹੁਣ ਅਸੀਂ ਮੇਨ ਸਮੱਗਰੀ ਪਾਉਣ ਲੱਗੇ ਤੇਲ 'ਚ, ਦੇਖੋ ਕਿੱਦਾਂ ਹੁੰਦੀ ਆ ਉਹ। ਇਹ ਲੋ ਜੀ, ਸਕਸੈਸਫੁਲ ਹੋ ਰਿਹਾ, ਪਰ ਛਿੱਟੇ ਬੜੇ ਪੈ ਰਹੇ ਆ। ਲੋ ਜੀ, ਐਦਾਂ golgappe ਬਣ ਗਏ, ਦੇਖੋ ਕਿੱਡੇ ਕਿੱਡੇ ਫੁੱਲ ਗਏ ਇਹਦਾ।
ਇਹ ਤਾਂ ਬੜੇ ਖਾਣੇ ਕਿੱਦਾਂ ਆ?
ਹਾਂ, ਆਹ ਦੇਖੋ, ਇਹਨੂੰ ਕਹਿੰਦੇ golgappe. ਹਾਂਜੀ, ਇਹ ਬਣਾ ਕੇ ਖਾਣੇ ਆ ਹੁਣ।
ਹੋਈ ਹੋ ਗਏ, ਹੋ ਗਏ ਤਿਆਰ ਹੋ ਗਏ। ਕਹਿੰਦੇ ਹੁਣ ਦਿਖਾ, ਹੁਣ ਦੇਖਣ ਵਾਲਾ golgappe। ਹੁਣ ਦੇਖੋ ਕਿੰਨੇ ਸਾਰੇ ਐਨ ਫੁੱਲੇ ਹੋ, ਮਜ਼ੇਦਾਰ, ਮੋਟੇ ਹੋਈ ਜਾਂਦੇ ਆ। ਪਹਿਲਾਂ ਪਤਲੇ ਸੀਗੇ, ਅਸੀਂ ਤੇਲ ਖਿਲਾ ਕੇ ਉਹਨਾਂ ਨੂੰ ਮੋਟੇ ਕਰਤਾ।
ਮੋਟੂ ਪਤਲੂ ਦੀ ਲੜਾਈ ਹੈ।
ਹੈਂ?
ਮੋਟੂ ਪਤਲੂ ਦੀ ਲੜਾਈ ਹੈ।
ਪਹਿਲਾਂ ਪਤਲੇ ਸੀ, ਅਸੀਂ ਤੇਲ ਖਿਲਾ ਕੇ ਉਹਨਾਂ ਨੂੰ ਮੋਟੇ ਕਰਤਾ।
ਆ ਫੋਨ ਕਿਹਦਾ ਵੱਜਦਾ?
ਲੋ ਜੀ, ਇੱਧਰ golgappe ਵੀ ਹੋ ਗਏ ਤਿਆਰ ਤੇ ਇੱਧਰ ਪਾਪੜ ਹੈ। ਪਹਿਲਾਂ ਅਸੀਂ golgappe ਤੁਹਾਨੂੰ ਐਨ ਭਰ ਕੇ ਦਿਖਾਉਂਦੇ। ਪਾਣੀ ਲਿਆਓ ਜੀ ਇੱਧਰ ਨੂੰ ਪਾਣੀ। ਲੋ ਜੀ,
ਆਉਂਦਾ।
ਹਾਂ ਹਾਂ, ਉਹ ਤਾਂ ਏਦਾਂ ਮਾਰਦੇ, ਠਾਹ ਕਰਦਾ ਹੱਥ ਦੇ ਐਨ ਉਂਗਲੀ ਐ ਭਰ ਦੇਣਾ ਐਨ। ਇਹ ਤਾਂ ਸਾਰਿਆਂ ਦੇ ਫੇਵਰਟ ਹੀ ਹੁੰਦੇ ਆ।
ਲੋ ਜੀ, ਲੋ ਭੈਣ ਜੀ।
ਹਾਂਜੀ, ਪਾਣੀ ਲਿਆਓ ਜੀ ਭੈਣ ਜੀ। ਆਹ ਦੇਖੋ ਪਾਣੀ। ਭੈਣ ਭਾਜੀ ਉਧਰੋਂ ਜਾਓ ਉਧਰ।
ਚਾਰ ਲਾ ਦੇ ਚਾਰ।
ਲੋ ਜੀ, ਆ ਲੋ ਜੀ, ਚੈੱਕ ਕਰੋ। ਆ ਜਾਓ ਸਾਰੇ ਜਣੇ ਖਾ ਲਓ, ਆ ਜਾਓ ਆ ਜਾਓ। golgappe ਤਿਆਰ ਹੈ, golgappe ਖਿਲਾਉਣੇ ਵਾਲਾ ਵੀ ਤਿਆਰ ਹੈ। ਹਾਂਜੀ, ਏਦਾਂ ਖਾਓਗੇ ਹੁਣ। ਹੁਣ ਦਹੀਂ ਵਾਲੇ ਵੀ ਲਾ ਕੇ ਦਿਖਾਓਗੇ। ਹਾਂ ਹਾਂਜੀ, ਪਹਿਲਾਂ ਦਿਖਾ ਕੇ ਦੱਸ ਦਿਆ।
ਹਾਂਜੀ, ਤੁਸੀਂ ਪਹਿਲਾਂ ਖਾ ਕੇ ਦੱਸੋ।
ਆਹ ਫੜੋ। ਲੋ ਜੀ, ਖਾ ਕੇ ਦੱਸਦੇ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦਾ ਬਣਿਆ ਗੋਲਗੱਪਾ। ਹੂੰ, ਐਨ ਭਰ ਦਿੱਤਾ ਪੂਰਾ, ਮਜ਼ਾ ਆ ਗਿਆ। ਮੈਂ ਕਿਹਾ golgappe ਵੀ ਮੰਮੀ ਨੇ ਫੇਲ ਕਰ ਦਿੱਤੇ ਅੱਜ। ਹਾਂ, ਬਾਕੀ ਚੀਜ਼ਾਂ ਫੇਲ ਕੀਤੀਆਂ, ਹੁਣ golgappe ਵੀ ਕਰਤੇ। ਬਹੁਤ ਵਧੀਆ ਹੈ। ਤੁਸੀਂ ਲੋ ਜੀ, ਇੱਧਰ ਦਹੀਂ ਵਾਲੇ ਵੀ ਕਹਿੰਦੇ ਤਿਆਰ ਕਰਕੇ ਦਿਖਾਵਾਂਗੇ। ਦੋ ਹੀ ਰੱਖਿਓ, ਦੋ ਹੀ ਰੱਖਿਓ।
ਅੱਛਾ ਜੀ।
ਹਾਂ, ਇਹਦੇ ਵਿੱਚ ਸੌਸ ਪਾ ਦਿਓ ਤੇ ਦਹੀਂ ਪਾ ਦਿਓ।
ਦਹੀਂ ਆ ਲਿਆਇਓ ਚਮਚਾ।
ਡੈਡੀ ਜੀ ਨੇ ਚਮਚਾ ਲਿਆਤਾ ਤੇ ਹੁਣ ਦਹੀਂ ਪਾਵਾਂਗੇ ਅਸੀਂ ਗੋਲਗੱਪਿਆਂ ਦੇ ਵਿੱਚ। ਪਾਓ ਵਿੱਚ, ਉਹ ਵਿੱਚ ਫਿਲ ਕਰੋ। ਹਾਂ, ਹੁਣ ਇਹ ਚਟਣੀ ਪਾਓ ਵਾਲੀ ਹਰੀ ਪੁਦੀਨੇ ਵਾਲੀ। ਮੈਨੂੰ ਐਨ ਦੱਸਣਾ ਪੈ ਰਿਹਾ ਹਲਵਾਈ ਜੀ ਨੂੰ ਵੀ ਇੱਦਾਂ ਕਰੋ। ਹਾਂਜੀ, ਹੁਣ ਉਹ ਪਾਓ ਸੌਸ, ਇਹ ਵਾਲੀ ਰੈੱਡ ਸੌਸ। ਲੋ ਜੀ, ਡੈਡੀ ਵੀ ਧਿਆਨ ਨਾਲ ਦੇਖਦੇ ਹੋਏ।
ਲੋ ਜੀ।
ਹਾਂ, ਬੜੇ ਹੀ ਮਜ਼ੇਦਾਰ ਚੀਜ਼ ਆ। ਹਾਂਜੀ, ਵਾਓ।
ਵਾਓ,
ਪਹਿਲਾਂ ਡੈਡੀ ਜੀ ਨੂੰ ਖਿਲਾਓ, ਡੈਡੀ ਜੀ ਖਾ ਕੇ ਦੱਸੋ ਕਿੱਦਾਂ ਦੇ ਆ।
ਲੈ ਲੈ।
ਇਹਨਾਂ ਲਪੇਟ ਕੇ।
ਹਾਂ, ਕਿੱਦਾਂ ਦੇ ਆ?
ਉਹ ਉਹ ਡੈਡੀ ਤਾਂ ਸੰਗ ਗਿਆ।
ਡੈਡੀ ਸੰਗ ਗਿਆ। ਲਿਆਓ, ਅਸੀਂ ਸੰਗ ਕਰ ਦਿੰਦੇ ਆ, ਅਸੀਂ ਦਿਖਾ ਦਿੰਦੇ ਕਿੱਦਾਂ ਬਣੇ।
ਉਹ ਤੇ ਬਹੁਤ ਨਹੀਂ ਹੋਏ, ਆਲੂ ਜ਼ਿਆਦਾ ਸੀਗੇ ਭਰੇ ਹੋਏ।
ਹਾਂ, ਅਸੀਂ ਅਸੀਂ ਖਾ ਕੇ ਦੱਸਦੇ ਹਾਂ। ਹੂੰ,
ਲੂਣ ਬਹੁਤ ਪਾਇਆ।
ਬਹੁਤ ਸਵਾਦ ਹੈ ਇਹ ਵੀ, ਇਹ ਵੀ ਅੱਤ ਵਾ। ਹੂੰ ਹੁਣ ਪਾਪੜ ਵੀ ਖਾ ਕੇ ਤੁਸੀਂ, ਇਹ ਪਾਪੜ ਇਹ ਵੀ ਖਾ ਕੇ ਦੱਸ ਦੇ ਕਿੱਦਾਂ ਦੇ ਆ। ਅਸੀਂ ਖਾ ਕੇ ਦੱਸਣੇ ਵਾਲੇ ਆ, ਬਣਾਉਣੇ ਵਾਲੇ ਬੈਠੇ ਆ। ਹੂੰ ਇਹ ਵੀ ਬਹੁਤ ਵਧੀਆ ਆ। ਆਹ ਸੌਸ ਲੱਗੀ ਆ, ਇਹ ਖਾ ਲਓ। ਚਲੋ ਖਾ ਲਓ। ਹੁਣ ਅਸੀਂ ਸਾਰੇ ਜਣੇ ਖਾਂਦੇ ਪੀਂਦੇ ਆ ਤੇ ਤੁਸੀਂ ਵੀ ਦੱਸਿਓ ਵੀ ਕਿੱਦਾਂ ਦੇ ਲੱਗੇ ਆ। ਲੋ ਜੀ, ਸਮਾਨ ਅਸੀਂ ਅੰਦਰ ਨੂੰ ਲੈ ਆਂਦਾ ਆ ਤੇ ਇੱਧਰ ਬੀਬੀ ਜੀ ਦੀ ਪਲੇਟ ਤਿਆਰ ਆ। ਹੁਣ ਅਸੀਂ ਬੀਬੀ ਜੀ ਨੂੰ ਦਿੰਨੇ ਆ ਪਾਪੜ ਤੇ golgappe. ਐਦਾਂ ਸੋਹਣਾ ਲੱਗ ਰਿਹਾ ਨਾ ਪਲੇਟ 'ਚ ਮੰਮੀ, ਹੁਣ ਪਤਾ ਲੱਗਦਾ ਸਾਰਾ ਸਮਾਨ ਦਾ। ਚਲੋ ਹੁਣ ਬੀਬੀ ਜੀ ਨੂੰ ਦੇ ਕੇ ਆਉਂਦੇ ਆ।
ਤੁਹਾਨੂੰ ਅਸੀਂ ਆਪਣੇ ਪਾ ਕੇ ਖਾਂਦੇ ਆ।
ਹਾਂਜੀ, ਇੱਧਰ ਵੀ ਤਿਆਰ ਹੁੰਦੇ ਹੋਏ। ਲੋ ਜੀ, ਮੰਮੀ ਆਪਣੇ ਲਈ ਤਿਆਰ ਕਰਦੇ ਹੋਏ, ਕਹਿੰਦੇ ਅਸੀਂ ਹੁਣ ਛਕਾਂਗੇ।
ਹਾਂਜੀ।
ਹਾਂਜੀ, ਖਾ ਕੇ ਦੱਸੋ ਕਿੱਦਾਂ ਦੇ ਲੱਗੇ ਆ।
ਏਦਾਂ ਗੱਲ ਬਣਦੀ ਆ।
ਹਾਂਜੀ, ਹੁਣ ਖਾ ਕੇ ਦੱਸੋ। ਏਦਾਂ ਪੂਰਾ ਹੀ ਮੂੰਹ 'ਚ ਪਾਣਾ ਮੰਮੀ ਜੀ। ਮੰਮੀ ਜੀ ਏਦਾਂ ਹੀ ਪਾਉਂਦੇ ਹੁੰਦੇ ਆ।
ਕੋਸ਼ਿਸ਼ ਕਰ ਲੈਂਦੇ ਆ।
ਹਾਂ, ਪੂਰਾ ਪਾਣ ਦੀ। ਹੂੰ ਪਾ ਗਿਆ ਵੀ ਪੈ ਗਿਆ ਮੂੰਹ 'ਚ, ਪੈ ਗਿਆ ਪੂਰੇ ਦਾ ਪੂਰਾ ਗੋਲਗੱਪਾ। ਵਧੀਆ ਆ। ਹਾਂਜੀ, ਬਹੁਤ ਵਧੀਆ।